ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਸੀ ਦਿਆਲ ਕੌਰ ਦੁਆਰਾ ਲਿਖੀ ਗਈ ਕਹਾਣੀ ਧੀ ਘਰਾਣੇ ਦੀ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਸ਼ਾਮ 5 ਵਜੇ ਦਾ ਵੇਲਾ, ਸੂਰਜ ਆਪਣੀ ਧੀਮੀ ਚਾਲ ਨਾਲ ਚੱਲਦਾ ਆਪਣੇ ਅਗਲੇ ਸਥਾਨ ਤੇ ਪਹੁੰਚਣ ਲਈ ਕਾਹਲਾ ਸੀ। ਉੱਪਰੋਂ ਬੱਦਲਾਂ ਨੇ ਸਾਰਾ ਅਸਮਾਨ ਘੇਰ ਲਿਆ। ਪਲਾਂ ਵਿੱਚ ਚਾਰੇ ਪਾਸੇ ਹਨੇਰਾ ਹੀ ਹਨੇਰਾ ਹੋ ਗਿਆ। ਦਲਜੀਤ ਘਰ ਵਿੱਚ ਇਕੱਲੀ ਇੱਧਰ ਉੱਧਰ ਭੱਜੀ ਫਿਰ ਰਹੀ ਸੀ। ਕਦੇ ਕਿਸੇ ਦਰਵਾਜ਼ੇ ਨੂੰ ਬੰਦ ਕਰ ਰਹੀ, ਕਦੇ ਵਿਹੜੇ ਵਿੱਚੋਂ ਕੋਈ ਚੀਜ਼ ਉਠਾ ਰਹੀ ਸੀ। ਇੱਕਦਮ ਪਤਾ ਨਹੀਂ ਤੂਫਾਨ ਕਿੱਧਰੋਂ ਆ ਚੜ੍ਹਿਆ। ਉਧਰੋਂ ਦਲਜੀਤ ਨੂੰ ਚੇਤਾ ਆਇਆ ਕਿ ਮੈਂ ਤਾਂ ਅਜੇ ਪਾਣੀ ਦੀ ਟੈਂਕੀ ਵੀ ਨਹੀਂ ਭਰੀ। ਉਹ ਫਟਾਫਟ ਮੋਟਰ ਚਲਾਉਣ ਵੱਲ ਭੱਜੀ। ਮੋਟਰ ਚਲਾਈ ਨੂੰ ਅਜੇ 5 ਮਿੰਟ ਹੀ ਹੋਏ ਸੀ ਕਿ ਉਸੇ ਸਮੇਂ ਲਾਈਟ ਵੀ ਬੱਦਲਾਂ ਦੀ ਗੜਗੜਾਹਟ ਤੋਂ ਡਰਦੀ ਭੱਜ ਗਈ। ਦਲਜੀਤ ਨੇ ਜਦੋਂ ਸਾਰਾ ਸਮਾਨ ਸਮੇਟ ਲਿਆ ਤਾਂ ਘਰ ਦੇ ਵਿਹੜੇ ਦੇ ਨਾਲ ਲੱਗਦੇ ਪੋਰਚ ਵਿੱਚ ਬੈਠ ਗਈ। ਹਨੇਰੀ ਝੱਖੜ ਨੇ ਸਾਰਾ ਹੇਠ ਉੱਤਾ ਕਰ ਦਿੱਤਾ ਸੀ। ਦਲਜੀਤ ਦੇ ਘਰ ਦਰੱਖਤਾਂ ਤੇ ਬੀਜੜਿਆਂ ਦੇ ਕੁਝ ਆਲ੍ਹਣੇ ਪਾਏ ਹੋਏ ਸੀ। ਦਲਜੀਤ ਉਹਨਾਂ ਬੀਜੜਿਆਂ ਨੂੰ ਹਰ ਰੋਜ਼ ਵੇਖਦੀ ਸੀ। ਆਲ੍ਹਣੇ ਬਣਾਉਂਦੇ ਹਨ। ਉਹ ਤਾਂ ਸਵੇਰੇ ਸਵੇਰੇ ਆਪਣੇ ਕੰਮਾਂ ਤੇ ਲੱਗ ਜਾਂਦੇ ਸੀ। ਸਾਰਾ ਦਿਨ ਉਹ ਆਲ੍ਹਣੇ ਬਣਾਉਣ ਵਿੱਚ ਲੱਗੇ ਰਹਿੰਦੇ। ਇੱਕ ਨਹੀਂ, ਦੋ ਨਹੀਂ, ਘੱਟੋ ਘੱਟ 20 ਆਲ੍ਹਣੇ ਉਹਨਾਂ ਨੇ ਬਣਾ ਲਏ ਸੀ। ਰੰਗ ਬਰੰਗੀਆਂ ਚਿੜੀਆਂ ਨੂੰ ਰੋਜ਼ ਬੈਠੀ ਵੇਖਦੀ, ਬੜਾ ਮਨ ਨੂੰ ਸਕੂਨ ਮਿਲਦਾ ਹੁੰਦਾ। ਉਹਨਾਂ ਨੇ ਆਲ੍ਹਣਿਆਂ ਵਿੱਚ ਅੰਡੇ ਵੀ ਦੇ ਦਿੱਤੇ ਸੀ, ਪਰ ਅੱਜ ਤੂਫਾਨ ਕਾਰਨ ਕੁਝ ਆਲ੍ਹਣੇ ਟੁੱਟ ਕੇ ਥੱਲੇ ਡਿੱਗ ਪਏ ਸੀ। ਉਹ ਬੈਠੀ ਸੋਚ ਰਹੀ ਸੀ, ਪਤਾ ਨਹੀਂ ਹੁਣ ਇਹਨਾਂ ਦੇ ਬੱਚੇ ਵੀ ਬਚਣਗੇ ਕਿ ਨਹੀਂ। ਜਿਸ ਨੂੰ ਰੱਖੇ ਸਾਈਆਂ, ਉਹਨੂੰ ਮਾਰ ਸਕੇ ਨਾ ਕੋਈ। ਜੀ ਉਹ ਸੋਚ ਹੀ ਰਹੀ ਸੀ ਤੇ ਅਚਾਨਕ ਘਰ ਵਿੱਚ ਲੱਗੇ ਲੈਂਡਲਾਈਨ ਨੰਬਰ ਤੇ ਬੈਲ ਆਉਣੀ ਸ਼ੁਰੂ ਹੋ ਗਈ। ਉਹ ਮੰਜੇ ਤੋਂ ਉੱਠੀ, ਵਾਹੋਦਾਰੀ ਭੱਜੀ ਜਾ ਰਹੀ ਸੀ। ਸੋਚ ਰਹੀ ਸੀ ਸ਼ਾਇਦ ਉਸ ਦਾ ਬੇਟਾ ਘਰ ਤੋਂ ਬਾਹਰ ਗਿਆ ਹੋਇਆ ਜਾਂ ਉਸ ਦੇ ਪਤੀ ਦਾ ਫੋਨ ਹੋਵੇਗਾ। ਅਜੇ ਉਸਨੇ ਰਿਸੀਵਰ ਉਠਾਇਆ ਹੀ ਸੀ ਕਿ ਕਾਲ ਕੱਟ ਗਈ। ਦੋ ਪਲ ਉਹ ਬੈਠ ਗਈ, ਸ਼ਾਇਦ ਦੁਬਾਰਾ ਕਾਲ ਆ ਜਾਵੇ। 5 ਮਿੰਟ ਇੰਤਜ਼ਾਰ ਕਰਨ ਤੋਂ ਬਾਅਦ ਉਸਨੇ ਦੁਬਾਰਾ ਫੋਨ ਕਰ ਲਿਆ। ਜਦੋਂ ਉਹ ਫੋਨ ਚੁੱਕਦੀ ਆ, ਉਸਦਾ ਪਤੀ ਜਾਂ ਬੇਟਾ ਨਹੀਂ ਸੀ, ਸਗੋਂ ਕਿਸੇ ਲੜਕੀ ਦਾ ਫੋਨ ਸੀ। ਦਲਜੀਤ ਉਸ ਲੜਕੀ ਨੂੰ ਪੁੱਛਦੀ ਆ, ਤੁਸੀਂ ਕੌਣ ਹੋ? ਕਿਸ ਨੂੰ ਨੰਬਰ ਮਿਲਾਇਆ ਸੀ? ਉਹ ਆਖਣ ਲੱਗੀ, ਮੈਂ ਤਾਂ ਗਗਨ ਨੂੰ ਫੋਨ ਲਾਇਆ ਸੀ, ਤੁਸੀਂ ਕੌਣ ਬੋਲਦੇ ਹੋ? ਦਲਜੀਤ ਨੇ ਆਖਿਆ, ਮੈਂ ਗਗਨ ਦੀ ਮੰਮੀ ਹੀ ਬੋਲ ਰਹੀ ਹਾਂ, ਤੁਸੀਂ ਦੱਸੋ ਕੀ ਕੰਮ ਆ? ਲੜਕੀ ਦਲਜੀਤ ਨੂੰ ਆਖਣ ਲੱਗੀ, ਮੈਂ ਗਗਨ ਦੀ ਫਰੈਂਡ ਹਾਂ, ਮੈਂ ਉਸ ਨਾਲ ਵਿਆਹ ਕਰਵਾਉਣਾ ਹੈ। ਦਲਜੀਤ ਉਸ ਨੂੰ ਇਸ ਕਹਾਣੀ ਬਾਰੇ ਇੱਕ ਦਿਨ ਪਹਿਲਾਂ ਹੀ ਪਤਾ ਲੱਗ ਗਿਆ ਸੀ ਕਿ ਉਸ ਲੜਕੀ ਨੇ ਦਲਜੀਤ ਦੇ ਪੁੱਤਰ ਨੂੰ ਧਮਕੀ ਦਿੱਤੀ ਸੀ, ਮੈਂ ਨਹਿਰ ਵਿੱਚ ਛਾਲ ਮਾਰ ਕੇ ਮਰ ਜਾਵਾਂਗੀ, ਨਹੀਂ ਤੂੰ ਮੇਰੇ ਨਾਲ ਵਿਆਹ ਕਰਾ।
ਇਸ ਗੱਲ ਦਾ ਜ਼ਿਕਰ ਗਗਨ ਨੇ ਆਪਣੇ ਚਾਚੇ ਦੀ ਲੜਕੀ, ਜੋ ਕਿ ਉਹਨਾਂ ਦੇ ਘਰ ਆਈ ਹੋਈ ਸੀ, ਉਸ ਨਾਲ ਆਪਣੇ ਪਿਆਰ ਸੰਬੰਧੀ ਗੱਲ ਕੀਤੀ। ਗਗਨ ਦੀ ਚਚੇਰੀ ਭੈਣ ਨੇ ਆਪਣੇ ਤਾਏ ਨੂੰ ਇਸ ਗੱਲ ਬਾਰੇ ਦੱਸਿਆ। ਗਗਨ ਬਹੁਤ ਭੋਲਾ ਭਾਲਾ ਲੜਕਾ ਸੀ। ਉਸ ਦਾ ਸ਼ਾਇਦ ਜ਼ਿੰਦਗੀ ਵਿੱਚ ਇਹ ਪਹਿਲਾ ਪਿਆਰ ਸੀ। ਉਹ ਉਸ ਲੜਕੀ ਨੂੰ ਦਿਲੋਂ ਪਿਆਰ ਕਰਦਾ ਸੀ। ਗਗਨ ਦੇ ਪਿਤਾ ਕੋਲ ਚੰਗੀ ਜਾਇਦਾਦ ਸੀ। ਗਗਨ ਪਰ ਕੋਈ ਕੰਮ ਨਹੀਂ ਕਰਦਾ ਸੀ। ਗਗਨ ਦੀ ਭੂਆ ਨਾਲ ਉਸ ਲੜਕੀ ਦੀ ਰਿਸ਼ਤੇਦਾਰੀ ਸੀ। ਜਦੋਂ ਦਲਜੀਤ ਨੂੰ ਇਸ ਗੱਲ ਬਾਰੇ ਪਤਾ ਲੱਗਿਆ ਤਾਂ ਉਸਨੇ ਸਭ ਤੋਂ ਪਹਿਲਾਂ ਆਪਣੀ ਨਨਾਣ ਨੂੰ ਫੋਨ ਮਿਲਾਇਆ। ਉਹ ਲੜਕੀ ਉਸ ਨਨਾਣ ਦੀ ਮਾਮੇ ਸਹੁਰੇ ਦੀ ਲੜਕੀ ਸੀ। ਗਗਨ ਦੀ ਭੂਆ ਉਸ ਲੜਕੀ ਤੋਂ ਬਹੁਤ ਚੰਗੀ ਤਰ੍ਹਾਂ ਵਾਕਿਫ ਸੀ। ਉਸਨੇ ਜਦੋਂ ਫੋਨ ਤੇ ਗੱਲ ਸੁਣੀ, ਪੈਂਦੀ ਸਾਰ ਹੀ ਆਪਣੀ ਭਰਜਾਈ ਨੂੰ ਆਖ ਦਿੱਤਾ, ਭਾਬੀ ਜੀ, ਇਹ ਲੜਕੀ ਬਿਲਕੁਲ ਠੀਕ ਨਹੀਂ। ਇਸਨੇ ਤਾਂ ਪਤਾ ਨਹੀਂ ਕਿੰਨੇ ਕੁ ਮੁੰਡੇ ਆਪਣੇ ਮਗਰ ਲਾਏ ਹੋਏ ਨੇ। ਇਹ ਗੱਲਾਂ ਦਲਜੀਤ ਨੂੰ ਉਸ ਤੋਂ ਪਤਾ ਲੱਗ ਗਈਆਂ ਸਨ। ਲੜਕੀ ਦੇ ਮਾਪਿਆਂ ਨੂੰ ਇਹਨਾਂ ਸਾਰੀਆਂ ਗੱਲਾਂ ਦਾ ਪਤਾ ਸੀ ਕਿ ਇਸ ਲੜਕੀ ਕੋਲ ਜ਼ਮੀਨ ਜਾਇਦਾਦ ਚੰਗੀ ਆ। ਉਹ ਵੀ ਚਾਹੁੰਦੇ ਸੀ ਕਿ ਅਸੀਂ ਆਪਣੀ ਧੀ ਦਾ ਰਿਸ਼ਤਾ ਇਹਨਾਂ ਦੇ ਮੁੰਡੇ ਨਾਲ ਕਰ ਦਈਏ। ਅਜੇ ਗਗਨ ਨੇ ਗ੍ਰੈਜੂਏਸ਼ਨ ਵੀ ਪੂਰੀ ਨਹੀਂ ਕੀਤੀ ਸੀ। ਅਜੇ ਤਾਂ ਉਹ ਬੀਏ ਫਸਟ ਕਲਾਸ ਵਿੱਚ ਸੀ। ਉਧਰ ਉਸ ਨੂੰ ਬਾਹਰ ਭੇਜਣ ਦੀਆਂ ਵੀ ਸਲਾਹਾਂ ਚੱਲ ਰਹੀਆਂ ਸੀ। ਵਿਆਹ ਬਾਰੇ ਤਾਂ ਅਜੇ ਉਹਨਾਂ ਨੇ ਸੋਚਿਆ ਵੀ ਨਹੀਂ ਸੀ। ਦਲਜੀਤ ਸੋਚ ਹੀ ਰਹੀ ਸੀ ਕਿ ਜੇ ਲੜਕੀ ਵਧੀਆ ਹੋਈ ਤਾਂ ਮੈਂ ਆਪਣੇ ਬੇਟੇ ਦਾ ਰਿਸ਼ਤਾ ਕਰ ਦੇਣਾ। ਦਲਜੀਤ ਆਪਣੇ ਪੁੱਤਰ ਨੂੰ ਸਿੱਧੇ ਤੌਰ ਤੇ ਗੱਲ ਨਹੀਂ ਕਹਿਣਾ ਚਾਹੁੰਦੀ ਸੀ ਕਿ ਤੂੰ ਉਸ ਲੜਕੀ ਨੂੰ ਛੱਡ ਦੇ। ਦਲਜੀਤ ਰਮਨ ਨਾਲ ਗੱਲ ਕਰ ਹੀ ਰਹੀ ਸੀ। ਉਸਨੇ ਉਸ ਲੜਕੀ ਨੂੰ ਦੱਸਿਆ, ਤੂੰ ਜਾਣਦੀ ਆ ਕਿ ਸਾਡਾ ਲੜਕਾ ਕਿਸ ਤਰ੍ਹਾਂ ਦਾ ਹੈ? ਉਹ ਆਖਣ ਲੱਗੀ, ਨਹੀਂ ਆਂਟੀ ਜੀ, ਮੈਨੂੰ ਕੁਝ ਨਹੀਂ ਪਤਾ। ਅੱਗੋਂ ਦਲਜੀਤ ਉਸ ਨੂੰ ਆਖ ਦਿਆ ਕਿ ਸਾਡਾ ਮੁੰਡਾ ਬਹੁਤ ਜ਼ਿਆਦਾ ਨਸ਼ਈ ਹੈ। ਅਸੀਂ ਉਸ ਨੂੰ ਜਾਇਦਾਦ ਤੋਂ ਵੀ ਬੇਦਖਲ ਕੀਤਾ ਹੋਇਆ ਹੈ। ਸਾਰਾ ਦਿਨ ਉਹ ਆਵਾਰਾ ਮੁੰਡਿਆਂ ਨਾਲ ਫਿਰਦਾ ਹੈ। ਕੀ ਤੂੰ ਅਜਿਹੇ ਲੜਕੇ ਨਾਲ ਰਹਿ ਲਵੇਂਗੀ? ਅਜੇ ਉਹ ਅਜਿਹੀਆਂ ਗੱਲਾਂ ਕਰ ਹੀ ਰਹੀ ਸੀ ਕਿ ਬਾਹਰੋਂ ਗਗਨ ਆ ਗਿਆ। ਆਪਣੀ ਮਾਂ ਨੂੰ ਆਖਣ ਲੱਗਾ, ਮੰਮੀ ਜੀ, ਇਹ ਕਿਸ ਦਾ ਫੋਨ ਹੈ? ਦਲਜੀਤ ਨੇ ਵੀ ਫੋਨ ਗਗਨ ਨੂੰ ਫੜਾ ਦਿੱਤਾ। ਦੱਸ ਵੀ ਦਿੱਤਾ ਕਿ ਇਹ ਰਮਨ ਦਾ ਫੋਨ ਆ, ਇਸ ਨਾਲ ਤੂੰ ਆਪ ਹੀ ਗੱਲ ਕਰ ਲਾ। ਜਿਉਂ ਹੀ ਗਗਨ ਉਸ ਲੜਕੀ ਨਾਲ ਗੱਲ ਕਰਨ ਲੱਗਿਆ, ਉਸਨੇ ਫੋਨ ਫੜਦੇ ਸਾਰ ਹੀ ਆਖ ਦਿੱਤਾ ਕਿ ਮੈਂ ਤੇਰੇ ਨਾਲ ਹੁਣ ਵਿਆਹ ਨਹੀਂ ਕਰਵਾਉਣਾ। ਗਗਨ ਉਸ ਨੂੰ ਪੁੱਛਣ ਲੱਗਿਆ ਕਿ ਕੱਲ੍ਹ ਤੂੰ ਕਹਿ ਰਹੀ ਸੀ ਕਿ ਮੈਂ ਨਹਿਰ ਵਿੱਚ ਛਾਲ ਮਾਰ ਕੇ ਮਰ ਜਾਊਂਗੀ, ਹੁਣ ਤੂੰ ਮੁੱਕਰ ਵੀ ਗਈ। ਉਸ ਦਿਨ ਤੋਂ ਬਾਅਦ ਗਗਨ ਨੇ ਨਾ ਹੀ ਰਮਨ ਨੂੰ ਫੋਨ ਕੀਤਾ ਤੇ ਨਾ ਹੀ ਰਮਨ ਦਾ ਫੋਨ ਗਗਨ ਨੂੰ ਆਇਆ। ਭਾਵੇਂ ਗਗਨ ਇਹੋ ਜਿਹਾ ਲੜਕਾ ਨਹੀਂ ਸੀ, ਪਰ ਉਸਦੀ ਮਾਂ ਨੇ ਸੋਚਿਆ ਕਿ ਇਸ ਤਰ੍ਹਾਂ ਮੇਰੇ ਬੱਚੇ ਦਾ ਭਵਿੱਖ ਖਰਾਬ ਹੋ ਜਾਵੇਗਾ। ਜੇ ਲੜਕੀ ਹੀ ਠੀਕ ਨਹੀਂ ਤਾਂ ਅਸਾਂ ਵੀ ਇਹੋ ਜਿਹੀ ਲੜਕੀ ਲੈ ਕੇ ਕੀ ਕਰਨਾ। ਦਲਜੀਤ ਨੇ ਇਹ ਸਭ ਕੁਝ ਝੂਠ ਇਸ ਕਰਕੇ ਬੋਲਿਆ ਸੀ ਕਿ ਉਹ ਲੜਕੀ ਤੋਂ ਪਿੱਛਾ ਛੁਡਾਉਣਾ ਚਾਹੁੰਦੇ ਸੀ ਤੇ ਇਸ ਘਟਨਾ ਨੂੰ ਵਾਪਰਿਆਂ 2 ਕੁ ਮਹੀਨੇ ਹੀ ਮਸਾਂ ਹੋਏ ਹੋਣਗੇ ਕਿ ਗਗਨ ਦੀ ਭੂਆ ਤੇ ਫੁੱਫੜ ਉਸ ਲਈ ਇੱਕ ਹੋਰ ਰਿਸ਼ਤਾ ਲੈ ਕੇ ਆਏ।
ਦਲਜੀਤ ਨੇ ਬਹੁਤ ਮਨ੍ਹਾ ਕੀਤਾ ਕਿ ਅਜੇ ਅਸੀਂ ਬੱਚੇ ਨੂੰ ਸੈੱਟ ਕਰਨਾ ਹੈ ਤੇ ਅਸੀਂ ਇਸ ਦਾ ਰਿਸ਼ਤਾ ਨਹੀਂ ਕਰਨਾ। ਭੂਆ ਤੇ ਫੁੱਫੜ ਨੇ ਗਗਨ ਦੇ ਪਿਤਾ ਨੂੰ ਵਾਰ-ਵਾਰ ਕਹਿ ਕੇ ਰਿਸ਼ਤਾ ਕਰਨ ਲਈ ਮਨਾ ਹੀ ਲਿਆ। ਅਵਤਾਰ ਸਿੰਘ ਨੇ ਇੱਕ ਸ਼ਰਤ ਰੱਖ ਦਿੱਤੀ ਕਿ ਮੈਂ ਅਜੇ ਆਪਣੇ ਲੜਕੇ ਨੂੰ ਬਾਹਰ ਭੇਜਣਾ ਹੈ, ਜਦੋਂ ਬਾਹਰ ਤੋਂ ਆਵੇਗਾ ਵਿਆਹ ਉਸ ਸਮੇਂ ਹੋਵੇਗਾ, ਭਾਵੇਂ 4 ਸਾਲਾਂ ਨੂੰ ਆਵੇ, ਭਾਵੇਂ 5 ਸਾਲਾਂ ਨੂੰ। ਜੇ ਤੁਸੀਂ ਰੁਕ ਸਕਦੇ ਹੋ ਤਾਂ ਰਿਸ਼ਤਾ ਕਰ ਲੈਣਾ, ਪਰ ਵਿਆਹ ਅਜੇ ਨਹੀਂ ਕਰਨਾ, ਕਿਉਂਕਿ ਅਜੇ ਤਾਂ ਮੇਰੇ ਲੜਕੇ ਨੇ ਬਾਹਰ ਜਾਣਾ ਏ, ਉੱਥੇ ਕਦੋਂ ਪੱਕਾ ਹੋਵੇ ਕਦੋਂ ਨਾ ਹੋਵੇ, ਓਨਾ ਚਿਰ ਤੁਹਾਡੀ ਲੜਕੀ ਵੀ ਫਿਰ ਇੱਥੇ ਇਕੱਲੀ ਰਹੇਗੀ, ਜਿਸ ਕਰਕੇ ਉਸਦੇ ਵਾਪਸ ਆਉਣ ਤੇ ਹੀ ਵਿਆਹ ਹੋਵੇਗਾ। ਲੜਕੀ ਵਾਲਿਆਂ ਨੇ ਮੁੰਡੇ ਵਾਲੇ ਦੀ ਇੱਕ ਗੱਲ ਨਹੀਂ ਸੁਣੀ, ਜ਼ਬਰਦਸਤੀ ਦੇਖ ਦਿਖਾਈ ਦੇ ਸਮੇਂ ਹੀ ਸ਼ਗਨ ਕਰਨ ਦੀ ਤਿਆਰੀ ਕਰ ਲਈ। ਉਸ ਲੜਕੀ ਦੇ ਮਾਂ-ਪਿਓ ਨਹੀਂ ਸੀ। ਉਸ ਲੜਕੀ ਨੂੰ ਚਾਚੇ ਨੇ ਗੋਦ ਲਿਆ ਹੋਇਆ ਸੀ। ਜਦੋਂ ਉਹ ਲੜਕੀ 6 ਮਹੀਨਿਆਂ ਦੀ ਸੀ ਤੇ ਉਸਦੇ ਪਿਤਾ ਦਾ ਕਰੰਟ ਲੱਗਣ ਨਾਲ ਮੌਤ ਹੋ ਜਾਂਦੀ ਆ। ਉਸਦੀ ਮੰਮੀ ਨੂੰ ਉਸਦੇ ਪੇਕੇ ਲੈ ਜਾਂਦੇ ਹਨ ਤੇ ਕੁੜੀ ਦਾਦਕੇ ਘਰ ਚਾਚਾ ਗੋਦ ਲੈ ਲੈਂਦਾ ਹੈ। ਬਹੁਤ ਸੋਹਣੀ ਸੁਨੱਖੀ ਲੜਕੀ ਗੁਲਾਬ ਦੇ ਫੁੱਲ ਵਰਗੀ ਤੇ ਸੁਚੱਜੀ ਸੀ। ਸੱਸ ਤੇ ਸਹੁਰੇ ਨੂੰ ਉਹ ਬਹੁਤ ਪਿਆਰੀ ਸੀ, ਪਰ ਗਗਨ ਬਹੁਤੀ ਦਿਲਚਸਪੀ ਨਹੀਂ ਦਿਖਾਉਂਦਾ ਸੀ। ਉਹ ਵੀ ਆਪਣੇ ਪਿਤਾ ਦੇ ਫੈਸਲੇ ਅੱਗੇ ਉਸਨੇ ਕੋਈ ਜਵਾਬ ਨਹੀਂ ਦਿੱਤਾ, ਸਗੋਂ ਸ਼ਗਨ ਕਰਾਉਣ ਲਈ ਮੰਨ ਗਿਆ। ਗਗਨ ਦਾ ਪਿਤਾ ਤੇ ਉਸਦੀ ਮਾਂ ਹਰ ਰੋਜ਼ ਉਸ ਲੜਕੀ ਨਾਲ ਫੋਨ ਤੇ ਗੱਲ ਕਰਦੇ। ਚਾਹੁੰਦੇ ਸੀ ਕਿ ਹੁਣ ਅਸੀਂ ਇਸ ਲੜਕੀ ਨੂੰ ਮਾਂ ਅਤੇ ਪਿਓ ਵਰਗਾ ਪਿਆਰ ਦੇਵਾਂਗੇ, ਇਸ ਨੂੰ ਆਪਣੀ ਧੀ ਬਣਾ ਕੇ ਰੱਖਾਂਗੇ। ਸ਼ਗਨ ਤੋਂ ਬਾਅਦ ਇੱਕ ਸਾਲ ਲੰਘ ਗਿਆ, ਪਰ ਗਗਨ ਦਾ ਬਾਹਰ ਦਾ ਕੰਮ ਵੀ ਨਹੀਂ ਬਣਿਆ। ਇਸ ਤੋਂ ਅਗਲੇ ਸਾਲ ਉਹਨਾਂ ਨੇ ਫਰਵਰੀ ਵਿੱਚ ਕੁੜੀ ਦੇ ਮਾਪਿਆਂ ਨੂੰ ਆਖ ਦਿੱਤਾ ਸੀ ਕਿ ਅਸੀਂ ਵਿਆਹ ਸਤੰਬਰ ਤੱਕ ਲੈ ਲਵਾਂਗੇ। ਮਾਰਚ ਮਹੀਨਾ ਸੀ ਕਿ ਗਗਨ ਦੇ ਪਿਤਾ ਨੂੰ ਇੱਕ ਏਜੰਟ ਮਿਲ ਗਿਆ। ਏਜੰਟ ਨੇ ਗਗਨ ਦੇ ਪਿਤਾ ਨੂੰ ਗਗਨ ਦਾ ਪਾਸਪੋਰਟ ਲਿਆਉਣ ਲਈ ਆਖਿਆ। ਦਲਜੀਤ ਨੇ ਜਦੋਂ ਗਗਨ ਦਾ ਪਾਸਪੋਰਟ ਆਪਣੇ ਪਤੀ ਨੂੰ ਫੜਾਇਆ, ਉਸਨੇ ਨਾਲ ਹੀ ਆਖ ਦਿੱਤਾ ਕਿ ਹੁਣ ਜਾਂ ਤਾਂ ਵਿਆਹ ਹੀ ਹੋਵੇਗਾ ਜਾਂ ਇਹ ਬਾਹਰ ਹੀ ਜਾਵੇਗਾ। ਹੁਣ ਰੱਬ ਦੇ ਹੱਥ ਫੈਸਲਾ ਹੈ, ਉਸ ਨੂੰ ਕੀ ਮਨਜ਼ੂਰ ਹੈ ਉਹ ਹੋ ਜਾਵੇਗਾ। ਮਾਰਚ ਦੇ ਅਖੀਰ ਤੱਕ ਏਜੰਟ ਦਾ ਫੋਨ ਆ ਜਾਂਦਾ ਹੈ ਕਿ ਆਪਣਾ ਤੁਸੀਂ ਆਪਣੇ ਲੜਕੇ ਨੂੰ ਲੈ ਕੇ ਦਿੱਲੀ ਏਅਰਪੋਰਟ ਤੇ ਆ ਜਾਓ, ਸਵੇਰੇ ਤੜਕੇ ਇਸ ਦੀ ਫਲਾਈਟ ਹੈ। ਸ਼ਾਮ ਦੇ 5 ਵਜੇ ਦਾ ਸਮਾਂ ਸੀ। ਉਸਨੇ ਬਹੁਤ ਜਲਦੀ ਜਲਦੀ ਉਸਦੇ 2-4 ਕੱਪੜੇ ਪੈਕ ਕਰਕੇ ਗਗਨ ਨੂੰ ਦਿੱਲੀ ਏਅਰਪੋਰਟ ਤੇ ਚੜਾਉਣ ਲਈ ਉਸਦਾ ਪਿਤਾ ਚਲਾ ਗਿਆ। ਜਦੋਂ ਗਗਨ ਦੇ ਸਹੁਰਿਆਂ ਨੂੰ ਪਤਾ ਲੱਗਿਆ ਕਿ ਲੜਕਾ ਬਾਹਰ ਚਲਿਆ ਗਿਆ, ਉਹ ਇਸ ਗੱਲੋਂ ਨਾਰਾਜ਼ ਹੋ ਗਏ। ਗਗਨ ਦੇ ਪਿਤਾ ਨੇ ਉਹਨਾਂ ਨੂੰ ਬਹੁਤ ਸਮਝਾਇਆ ਕਿ ਸਾਨੂੰ ਪਤਾ ਹੀ ਨਹੀਂ ਲੱਗਿਆ ਜਦੋਂ ਕਿ ਏਜੰਟ ਦਾ ਫੋਨ ਆ ਗਿਆ, ਨਹੀਂ ਤਾਂ ਅਸੀਂ ਤੁਹਾਨੂੰ ਮਿਲਾ ਕੇ ਲੈ ਜਾਣਾ ਸੀ। ਬਸ ਫਿਰ ਕੀ ਸੀ, ਉਸ ਲੜਕੀ ਦੇ ਚਾਚੇ ਅਤੇ ਚਾਚੀ ਨੇ ਦੁਬਾਰਾ ਗਗਨ ਦੇ ਪਿਤਾ ਤੇ ਮਾਤਾ ਨਾਲ ਗੱਲ ਵੀ ਨਹੀਂ ਕਰਨ ਦਿੱਤੀ। ਗਗਨ ਦੇ ਪਿਤਾ ਨੇ ਉਹਨਾਂ ਨੂੰ ਬਹੁਤ ਸਮਝਾਇਆ ਕਿ ਮੈਂ ਵਿਆਹ ਤੁਹਾਡੀ ਲੜਕੀ ਨਾਲ ਹੀ ਆਪਣੇ ਪੁੱਤਰ ਦਾ ਕਰਾਂਗਾ। ਜੇ ਤੁਹਾਨੂੰ ਵਿਸ਼ਵਾਸ ਨਹੀਂ ਆ ਤਾਂ ਮੈਂ ਫੋਟੋ ਤੇ ਆਪਣੇ ਪੁੱਤਰ ਨਾਲ ਇਸ ਦਾ ਵਿਆਹ ਕਰ ਦਿੰਦਾ ਹਾਂ।
ਜ਼ਮੀਨ ਤੁਹਾਡੀ ਲੜਕੀ ਨਾਂ ਲਵਾ ਦਿੰਦਾ ਹਾਂ, ਪਰ ਉਹ ਕਿਸੇ ਗੱਲ ਲਈ ਸਹਿਮਤ ਨਹੀਂ ਹੋਏ। ਜਦੋਂ ਗਗਨ ਦਾ ਇਸ ਲੜਕੀ ਨਾਲ ਰਿਸ਼ਤਾ ਹੋਇਆ ਸੀ, ਗਗਨ ਤਾਂ ਉਸ ਦਿਨ ਤੋਂ ਹੀ ਆਖ ਰਿਹਾ ਸੀ ਕਿ ਇਸ ਨਾਲ ਕਿਹੜਾ ਮੇਰਾ ਵਿਆਹ ਹੋਣਾ ਏ। ਗਗਨ ਦੇ ਪਿਤਾ ਨੇ ਪੰਡਤਾਂ ਕੋਲ ਵੀ ਜਾ ਜਾ ਪੁੱਛਿਆ, ਹਰ ਪੰਡਤ ਨੇ ਇਹੀ ਆਖਿਆ ਕਿ ਇਹ ਵਿਆਹ ਸਿਰੇ ਨਹੀਂ ਚੜ੍ਹਨਾ। ਦਲਜੀਤ ਤਾਂ ਪੰਡਤਾਂ ਦੀਆਂ ਗੱਲਾਂ 'ਤੇ ਵਿਸ਼ਵਾਸ ਨਹੀਂ ਕਰਦੀ ਸੀ, ਪਰ ਗਗਨ ਦੇ ਪਿਤਾ ਨੂੰ ਬਹੁਤ ਜ਼ਿਆਦਾ ਵਿਸ਼ਵਾਸ ਹੋ ਚੁੱਕਿਆ ਸੀ। ਪੰਡਤ ਨੇ ਉਪਾਅ ਦੱਸੇ, ਗਗਨ ਦਾ ਪਿਤਾ ਉਹ ਉਪਾਅ ਵੀ ਕਰਦਾ ਰਿਹਾ, ਪਰ ਆਖਿਰ ਰਿਸ਼ਤਾ ਇਹ ਟੁੱਟ ਹੀ ਗਿਆ। ਉਧਰ ਗਗਨ ਮਾਰਚ ਮਹੀਨੇ ਦਾ ਘਰੋਂ ਤੁਰਿਆ ਹੋਇਆ 25 ਮਈ ਨੂੰ ਜਾ ਕੇ ਕਿਤੇ ਆਪਣੇ ਮਿੱਥੇ ਟਿਕਾਣੇ ਤੇ ਪਹੁੰਚਿਆ। 19 ਮਾਰਚ ਤੋਂ ਲੈ ਕੇ 25 ਮਈ ਤੱਕ ਏਜੰਟ ਨੇ ਪਤਾ ਨਹੀਂ ਉਸ ਨੂੰ ਕਿੱਥੇ-ਕਿੱਥੇ ਠਹਿਰਾਇਆ, ਕੀ ਖਾਧਾ, ਕੀ ਨਹੀਂ ਖਾਧਾ। ਉਸ ਦੇ ਪਿਤਾ ਨੇ ਗਗਨ ਨੂੰ ਦੱਸਿਆ ਹੈ ਤਾਂ ਗਗਨ ਨੇ ਤਾਂ ਪਤਾ ਨਹੀਂ ਕੀ ਸੋਚਣਾ ਹੈ। ਪਰ ਇਸ ਦਾ ਦੁੱਖ ਗਗਨ ਦੇ ਪਿਤਾ ਨੂੰ ਬਹੁਤ ਹੋਇਆ, ਕਿਉਂਕਿ ਉਹ ਉਸ ਨੂੰ ਨੂੰਹ ਨਹੀਂ, ਧੀ ਵਾਂਗ ਪਿਆਰ ਕਰਦੇ ਸੀ। ਉਹ ਆਖਦੇ ਸੀ ਕਿ ਜਿੱਥੇ ਵੀ ਮੈਨੂੰ ਕਿਤੇ ਵੀ ਮਿਲ ਗਈ, ਮੈਂ ਉਸ ਨੂੰ ਆਪਣੀ ਹਿੱਕ ਨਾਲ ਲਾ ਕੇ ਪਿਆਰ ਦੇਵਾਂਗਾ ਤੇ ਉਸ ਨੂੰ ਸ਼ਗਨ ਵੀ ਦੇਵਾਂਗਾ। ਗਗਨ ਯੂਰਪ ਦੇਸ਼ ਵਿੱਚ ਇੱਕ ਨੰਬਰ ਵਿੱਚ ਨਹੀਂ, ਸਗੋਂ 2 ਨੰਬਰ ਵਿੱਚ ਗਿਆ ਸੀ। ਇੱਕ ਮਹੀਨਾ ਤੋਂ ਆਪਣੇ ਰਿਸ਼ਤੇਦਾਰਾਂ ਦੇ ਘਰ ਰਿਹਾ। ਉਸਨੇ ਉਸ ਨੂੰ ਥੋੜ੍ਹਾ ਬਹੁਤਾ ਕੰਮ ਵੀ ਸਿਖਾ ਦਿੱਤਾ ਸੀ। ਹੁਣ ਉਸਦੇ ਪਿਤਾ ਤੇ ਮਾਤਾ ਨਾਲ ਹਰ ਰੋਜ਼ ਗੱਲ ਵੀ ਹੋ ਜਾਂਦੀ ਸੀ। ਉਸ ਦਿਨ ਉਸਦੇ ਪਿਤਾ ਨੇ ਦੱਸ ਵੀ ਦਿੱਤਾ, ਪੁੱਤ, ਤੇਰਾ ਇਹ ਰਿਸ਼ਤਾ ਟੁੱਟ ਗਿਆ। ਉਸਨੇ ਅੱਗੋਂ ਆਖਿਆ, ਕੋਈ ਗੱਲ ਨਹੀਂ ਡੈਡੀ, ਮੈਨੂੰ ਪਹਿਲਾਂ ਹੀ ਪਤਾ ਸੀ। ਉਧਰ ਗਗਨ ਨੇ ਆਪਣੀ ਜ਼ਿੰਦਗੀ ਆਪਣੇ ਨਵੇਂ ਸਿਰੇ ਤੋਂ ਸ਼ੁਰੂ ਕਰ ਦਿੱਤੀ। ਸਵੇਰ ਤੋਂ ਸ਼ਾਮ ਤੱਕ ਉਸਨੇ ਕੰਮ ਕਰਨਾ, ਰਾਤ ਨੂੰ ਥੱਕ ਹਾਰ ਕੇ ਸੌਂ ਜਾਣਾ। ਗਗਨ ਦੇ ਪਿਤਾ ਨੇ ਸਵੇਰੇ ਸ਼ਾਮ ਸ਼ਰਾਬ ਪੀ ਪੀ ਕੇ ਸੌਣਾ, ਉਸ ਲੜਕੀ ਨੂੰ ਬਹੁਤ ਯਾਦ ਕਰਨਾ। ਗਗਨ ਦਾ ਪਿਤਾ ਇੰਨੀ ਸ਼ਰਾਬ ਪੀਣ ਲੱਗ ਪਿਆ ਸੀ ਕਿ ਉਸ ਨੂੰ ਇਹ ਵੀ ਨਹੀਂ ਪਤਾ ਸੀ ਕਿ ਇਸ ਨਾਲ ਮੇਰੀ ਸਿਹਤ ਖਰਾਬ ਹੋ ਰਹੀ ਆ। ਦਲਜੀਤ ਨੇ ਬੜਾ ਸਮਝਾ ਸਮਝਾ ਵੇਖ ਲਿਆ। ਉਸਨੇ ਆਪਣੇ ਪਤੀ ਨਾਲ ਸ਼ਰਾਬ ਪੀਣ ਕਾਰਨ ਲੜਾਈ ਕਰਨੀ, ਘਰ ਵਿੱਚ ਨਿਤ ਕਲੇਸ਼ ਪਾ ਕੇ ਰੱਖਣਾ। ਸਾਰਾ ਦਿਨ ਦਲਜੀਤ ਨੇ ਦਫ਼ਤਰ ਡਿਊਟੀ ਦੇਣੀ। ਜਦੋਂ ਉਹ ਘਰ ਆ ਜਾਂਦੀ ਸੀ ਤਾਂ ਉਸਨੇ ਉਦੋਂ ਘਰ ਦਾ ਕੰਮ ਸ਼ੁਰੂ ਕਰਨਾ। ਜਦੋਂ ਕੰਮ ਨਿਬੇੜ ਕੇ ਬੈਠਣ ਦਾ ਉਸ ਸਮੇਂ ਉਸਦੇ ਪਤੀ ਨੇ ਸ਼ਰਾਬ ਪੀ ਕੇ ਆ ਜਾਣਾ। ਦਲਜੀਤ ਕੌਰ ਦੇ ਪਤੀ ਦੀ ਸ਼ਰਾਬ ਨੇ ਘਰ ਨੂੰ ਨਰਕ ਬਣਾ ਦਿੱਤਾ ਸੀ। ਜਦੋਂ ਦਲਜੀਤ ਨੂੰ ਉਸਦੇ ਪੁੱਤਰ ਦਾ ਫੋਨ ਆਉਣਾ, ਉਸਦੇ ਬੱਚੇ ਨੇ ਪੁੱਛਣਾ ਕਿ ਮੰਮੀ ਘਰ ਕਿਵੇਂ ਆ, ਤੁਸੀਂ ਕਿਵੇਂ ਔਰ ਡੈਡੀ ਕਿਵੇਂ ਆ? ਉਸਨੇ ਬਸ ਇੱਕੋ ਗੱਲ ਆਖ ਦੇਣੀ, ਸਭ ਕੁਝ ਠੀਕ ਆ। ਉਸਨੇ ਉਸਨੂੰ ਇਹੀ ਆਖ ਦੇਣਾ, ਬਸ ਸਭ ਠੀਕ ਆ। ਦਲਜੀਤ ਦਾ ਭਾਵੇਂ ਛੋਟਾ ਪੁੱਤਰ ਵੀ ਸੀ, ਪਰ ਉਹ ਬਾਹਰ ਹੋਸਟਲ ਵਿੱਚ ਪੜ੍ਹਦਾ ਸੀ। ਉਸ ਨੂੰ ਘਰ ਦੇ ਕਲੇਸ਼ ਤੋਂ ਦੂਰ ਹੀ ਰੱਖਿਆ ਹੋਇਆ ਸੀ। ਦਲਜੀਤ ਕਦੇ ਵੀ ਆਪਣੇ ਦੋਵੇਂ ਪੁੱਤਰਾਂ ਨੂੰ ਆਪਣੇ ਘਰ ਵਿੱਚ ਹੁੰਦੇ ਕਲੇਸ਼ ਬਾਰੇ ਨਹੀਂ ਦੱਸਦੀ ਸੀ। ਘਰ ਦੇ ਵਿੱਚ ਸਾਰੀਆਂ ਵਧੀਕੀਆਂ ਉਹ ਆਪਣੇ ਆਪ ਜਰਦੀ ਰਹਿੰਦੀ ਸੀ। ਉਹ ਇਸ ਕਰਕੇ ਆਪਣੇ ਬੱਚਿਆਂ ਨੂੰ ਨਹੀਂ ਦੱਸਦੀ ਸੀ ਕਿ ਜੇਕਰ ਉਹ ਅਜਿਹੀਆਂ ਗੱਲਾਂ ਆਪਣੇ ਬੱਚੇ ਨਾਲ ਕਰੇਗੀ ਤਾਂ ਬੱਚੇ ਮਾਨਸਿਕ ਤੌਰ ਤੇ ਪਰੇਸ਼ਾਨ ਹੋਣਗੇ।
ਜਦੋਂ ਅਵਤਾਰ ਸਿੰਘ ਦੀ ਸ਼ਰਾਬ ਉਤਰ ਜਾਂਦੀ ਸੀ ਤਾਂ ਬਿਲਕੁਲ ਬਹੁਤ ਵਧੀਆ ਇਨਸਾਨ ਲੱਗਦਾ ਸੀ। ਉਹ ਦਲਜੀਤ ਨਾਲ ਹਰ ਰੋਜ਼ ਵਾਅਦਾ ਕਰਦਾ ਕਿ ਅੱਜ ਤੋਂ ਮੈਂ ਸ਼ਰਾਬ ਨਹੀਂ ਪੀਵਾਂਗਾ, ਪਰ ਉਹ ਦਿਨ ਕਦੇ ਵੀ ਨਹੀਂ ਆਇਆ ਜਿਸ ਦਿਨ ਅਵਤਾਰ ਸਿੰਘ ਨੇ ਸ਼ਰਾਬ ਛੱਡ ਦਿੱਤੀ ਹੋਵੇ। ਜੇਕਰ ਦਲਜੀਤ ਸ਼ਰਾਬ ਪੀਣ ਤੋਂ ਰੋਕਦੀ ਸੀ ਤਾਂ ਉਹ ਅੱਗਿਓਂ ਦਲਜੀਤ ਨੂੰ ਬਹੁਤ ਘਟੀਆ ਗਾਲਾਂ ਕੱਢਦਾ, ਜੋ ਸੁਣਨੀਆਂ ਵੀ ਬਹੁਤ ਮੁਸ਼ਕਿਲ ਸੀ। ਦਲਜੀਤ ਦੇ ਬੱਚਿਆਂ ਨੂੰ ਭਾਵੇਂ ਸਾਰਾ ਕੁਝ ਪਤਾ ਸੀ ਕਿ ਉਹਨਾਂ ਦਾ ਪਿਤਾ ਸ਼ਰਾਬ ਦਾ ਆਦੀ ਆ, ਪਰ ਉਹ ਬੱਚਿਆਂ ਦੇ ਕਹਿਣ ਤੇ ਤਾਂ ਉਸਨੇ ਹਟਣਾ ਹੀ ਕੀ ਸੀ। ਦਲਜੀਤ ਆਪਣੇ ਉਹਨਾਂ ਬੱਚਿਆਂ ਦੇ ਭਵਿੱਖ ਲਈ ਆਪਣੇ ਪਤੀ ਦੀਆਂ ਕੀਤੀਆਂ ਵਧੀਕੀਆਂ ਨੂੰ ਵੀ ਬਰਦਾਸ਼ਤ ਕਰਦੀ ਰਹਿੰਦੀ ਸੀ। ਉਹ ਸੋਚਦੀ ਸੀ ਕਿ ਜੇਕਰ ਮੈਂ ਇਸ ਨੂੰ ਘਰ ਛੱਡ ਕੇ ਚਲੀ ਗਈ ਤਾਂ ਅਵਤਾਰ ਸਿੰਘ ਦਾ ਤਾਂ ਅਗਲੇ ਦਿਨ ਹੀ ਵਿਆਹ ਹੋ ਜਾਵੇਗਾ ਤੇ ਉਸਦੇ ਬੱਚੇ ਮਤਰੇਈ ਮਾਂ ਦੇ ਪੱਲੇ ਪੈ ਜਾਣਗੇ, ਜਿਸ ਕਾਰਨ ਦਲਜੀਤ ਆਪਣੀ ਜ਼ਿੰਦਗੀ ਨਾਲ ਸਮਝੌਤਾ ਹੀ ਕਰਦੀ ਰਹੀ। ਉਸਨੇ ਘਰ ਛੱਡਣ ਬਾਰੇ ਕਦੀ ਸੋਚਿਆ ਵੀ ਨਹੀਂ ਸੀ, ਭਾਵੇਂ ਉਸਦਾ ਇੱਕ ਇੱਕ ਪਲ ਉੱਥੇ ਨਰਕ ਵਾਂਗ ਗੁਜ਼ਰ ਰਿਹਾ ਸੀ। ਦਲਜੀਤ ਨੇ ਤਾਂ ਕਦੇ ਆਪਣੇ ਨਾਲ ਹੁੰਦੇ ਕਲੇਸ਼ ਬਾਰੇ ਆਪਣੇ ਮਾਪਿਆਂ ਨੂੰ ਵੀ ਨਹੀਂ ਦੱਸਿਆ ਸੀ। ਦਲਜੀਤ ਹਰ ਇੱਕ ਨੂੰ ਖਿੜੇ ਚਿਹਰੇ ਨਾਲ ਮਿਲਦੀ। ਹਰ ਕੋਈ ਇਹ ਸੋਚਦਾ ਕਿ ਦਲਜੀਤ ਦੀ ਤਾਂ ਜ਼ਿੰਦਗੀ ਹੀ ਬਹੁਤ ਵਧੀਆ ਹੈ। ਦਲਜੀਤ ਦੇ ਅੰਦਰਲੇ ਹਿਰਦੇ ਬਾਰੇ ਕੌਣ ਜਾਣਦਾ ਸੀ ਕਿ ਉਹ ਆਪਣੇ ਪਤੀ ਦੀਆਂ ਕਿੰਨੀਆਂ ਵਧੀਕੀਆਂ ਸਹਿਣ ਕਰ ਰਹੀ ਆ। ਹੁਣ ਗਗਨ ਨੂੰ ਬਾਹਰ ਗਏ ਨੂੰ 2 ਸਾਲ ਹੋ ਚੁੱਕੇ ਸੀ, ਪਰ ਉਹ ਅਜੇ ਉੱਥੇ ਪੱਕਾ ਨਹੀਂ ਹੋਇਆ ਸੀ। ਉਸਦੇ ਪਿਤਾ ਨੇ ਬਹੁਤ ਕੋਸ਼ਿਸ਼ ਕਰਨੀ ਕਿ ਮੇਰਾ ਪੁੱਤ ਪੱਕਾ ਹੋ ਜਾਵੇ, ਮੈਂ ਉਸ ਦਾ ਦੁਬਾਰਾ ਰਿਸ਼ਤਾ ਕਰਕੇ ਵਿਆਹ ਕਰ ਦੇਵਾਂ। ਗਗਨ ਦੀ ਜੋ ਮੰਗੇਤਰ ਸੀ, ਉਸ ਦਾ ਹੋਰ ਥਾਂ ਮੰਗਣਾ ਤੇ ਵਿਆਹ ਹੋ ਚੁੱਕਿਆ ਸੀ। ਗਗਨ ਨੂੰ ਆਪਣੇ ਮੰਗਣੇ ਵਿਆਹ ਦਾ ਕੋਈ ਸ਼ੌਂਕ ਨਹੀਂ ਸੀ, ਬਸ ਉਸਦੇ ਪਿਤਾ ਦੀ ਜਿੱਦ ਸੀ ਵੀ ਮੈਂ ਆਪਣੇ ਪੁੱਤਰ ਦਾ ਜਲਦੀ ਤੋਂ ਜਲਦੀ ਕੋਈ ਲੜਕੀ ਦੇਖ ਕੇ ਰਿਸ਼ਤਾ ਤੈਅ ਕਰ ਦੇਵਾਂ। ਦਲਜੀਤ ਆਪਣੇ ਪਤੀ ਨੂੰ ਬਥੇਰਾ ਸਮਝਾਉਂਦੀ ਕਿ ਆਪਾਂ ਅਜੇ ਗਗਨ ਦਾ ਰਿਸ਼ਤਾ ਨਹੀਂ ਕਰਨਾ, ਜਦੋਂ ਗਗਨ ਬਾਹਰੋਂ ਪੱਕਾ ਹੋ ਕੇ ਆਵੇਗਾ ਉਦੋਂ ਹੀ ਰਿਸ਼ਤਾ ਕਰਾਂਗੇ। ਪਰ ਗਗਨ ਦਾ ਪਿਤਾ ਕਿੱਥੇ ਹਟਿਆ। ਆਖਿਰਕਾਰ ਉਸਨੇ ਗਗਨ ਲਈ ਇੱਕ ਲੜਕੀ ਲੱਭ ਹੀ ਲਈ। ਗਗਨ ਦੇ ਪਿਤਾ ਨੇ ਜਦੋਂ ਗਗਨ ਨੂੰ ਉਸਦੇ ਰਿਸ਼ਤੇ ਬਾਰੇ ਗੱਲ ਕਰੀ ਤਾਂ ਉਸਨੇ ਵੀ ਅੱਗੋਂ ਇਹੀ ਕਿਹਾ, ਡੈਡੀ ਤੁਹਾਡੀ ਮਰਜ਼ੀ ਆ, ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਕਰ ਲਓ। ਗਗਨ ਦਾ ਪਿਤਾ ਅਵਤਾਰ ਸਿੰਘ ਕਿੱਥੇ ਹਟਿਆ, ਉਸ ਨੂੰ ਤਾਂ ਆਪਣੇ ਪੁੱਤਰ ਦੇ ਮੰਗਣੇ ਵਿਆਹ ਦਾ ਬੜਾ ਚਾਅ ਸੀ। ਉਸਨੇ ਆਖਰਕਾਰ ਇੱਕ ਕੁੜੀ ਦਾ ਰਿਸ਼ਤਾ ਲੱਭ ਹੀ ਲਿਆ। ਦਲਜੀਤ ਦੀ ਚਾਚੇ ਦੀ ਕੁੜੀ ਦਾ ਲੜਕਾ, ਭਾਵ ਚਾਚੇ ਦਾ ਦੋਹਤਾ ਹੀ ਦਲਜੀਤ ਦੇ ਵੱਡੇ ਬੇਟੇ ਲਈ ਰਿਸ਼ਤਾ ਲੈ ਕੇ ਆਇਆ। ਜਿਸ ਪਿੰਡ ਦੀ ਉਹ ਲੜਕੀ ਸੀ, ਉਸ ਪਿੰਡ ਉਸਦੇ ਦੋਸਤ ਦੇ ਸਹੁਰੇ ਸਨ। ਉਸਦੇ ਦੋਸਤ ਨੇ ਹੀ ਇਹ ਰਿਸ਼ਤਾ ਦੱਸਿਆ ਸੀ। ਦਲਜੀਤ ਦਾ ਭਾਂਜਾ ਤੇ ਉਸਦਾ ਦੋਸਤ ਲੜਕੀ ਦੀ ਮਾਂ ਕੋਲ ਰਿਸ਼ਤੇ ਵਾਸਤੇ ਜਾਂਦੇ ਹਨ।
ਉਸ ਸਮੇਂ ਲੜਕੀ ਦੀ ਮਾਂ ਘਰ ਨਹੀਂ ਸੀ। ਦਲਜੀਤ ਦੇ ਭਾਂਜੇ ਦੇ ਦੋਸਤ ਨੇ ਆਪਣੀ ਸੱਸ ਨੂੰ ਉਹਨਾਂ ਦੇ ਘਰੇ ਭੇਜ ਕੇ ਫੋਟੋ ਮੰਗਵਾ ਲਈ, ਪਰ ਉਹ ਫੋਟੋ ਨਾ ਦੇਣ ਕਿਉਂਕਿ ਉਹਨਾਂ ਦੀ ਮਾਂ ਨਹੀਂ ਸੀ। ਜਦੋਂ ਉਹ ਬਜ਼ੁਰਗਾਂ ਤੇ ਵਾਰ-ਵਾਰ ਫੋਟੋ ਮੰਗ ਰਹੀ ਸੀ, ਆਖਰਕਾਰ ਘਰ ਉਸ ਲੜਕੀ ਦੀ ਛੋਟੀ ਭੈਣ ਨੇ ਫੋਟੋ ਫੜਾ ਹੀ ਦਿੱਤੀ। ਜਦੋਂ ਦਲਜੀਤ ਦੇ ਭਾਂਜੇ ਨੇ ਫੋਟੋ ਤੇ ਲੜਕੀ ਨੂੰ ਦੇਖਿਆ, ਲੜਕੀ ਸੋਹਣੀ ਸੁਨੱਖੀ ਆ। ਉਸਨੇ ਆਪਣੇ ਮਾਸੜ ਨੂੰ ਆਖ ਹੀ ਦਿੱਤਾ, ਇਹ ਲੜਕੀ ਵਧੀਆ ਹੈ, ਗੱਲ ਬਣ ਜਾਵੇ ਤਾਂ ਠੀਕ ਆ। ਸ਼ਾਮ ਨੂੰ ਜਦੋਂ ਉਹਨਾਂ ਉਸ ਲੜਕੀ ਦੀ ਮਾਂ ਘਰੇ ਆਉਂਦੀ ਆ ਤਾਂ ਫਿਰ ਉਹ ਬਜ਼ੁਰਗ ਔਰਤ ਦੁਬਾਰਾ ਉਸ ਨੂੰ ਪੁੱਛਣ ਆ ਜਾਂਦੀ ਆ, ਮਨਜੀਤ, ਜੇ ਤੈਨੂੰ ਠੀਕ ਲੱਗੇ, ਮੇਰਾ ਜਵਾਈ ਇੱਕ ਰਿਸ਼ਤਾ ਦੱਸ ਰਿਹਾ ਸੀ, ਤਾਂ ਤੂੰ ਆਪਣੀ ਵੱਡੀ ਲੜਕੀ ਦਾ ਰਿਸ਼ਤਾ ਕਰ ਦੇ। ਲੜਕੀ ਦੀ ਮਾਂ ਆਖਣ ਲੱਗੀ ਕਿ ਮੈਂ ਆਪਣੇ ਭਰਾਵਾਂ ਨਾਲ ਗੱਲ ਕਰਕੇ ਫੇਰ ਹੀ ਤੁਹਾਨੂੰ ਦੱਸਾਂਗੀ। ਇਸ ਲੜਕੀ ਦੇ ਨਾਨਕੇ ਵੇਲੇ ਕੋਲ ਗਗਨ ਦੇ ਪਿੰਡ ਦੇ ਨੇੜੇ ਹੀ ਪਿੰਡ ਸੀ। ਗਗਨ ਦੇ ਪਿੰਡ ਵੀ ਉਹਨਾਂ ਦੀ ਕੋਈ ਖਾਸ ਰਿਸ਼ਤੇਦਾਰੀ ਸੀ। ਉਸ ਲੜਕੀ ਦੇ ਮਾਮੇ ਦਾ ਉਸ ਲੜਕੀ ਦੇ ਪਿਤਾ ਬਾਰੇ ਤੇ ਲੜਕੇ ਬਾਰੇ ਪਹਿਲਾਂ ਹੀ ਜਾਣਦੇ ਸੀ। ਉਹਨਾਂ ਨੇ ਆਪਣੀ ਭੈਣ ਨੂੰ ਮੁੰਡੇ ਨੂੰ ਰਿਸ਼ਤਾ ਕਰਨ ਲਈ ਹਾਂ ਕਰ ਦਿੱਤੀ। ਬਸ ਗਗਨ ਦੇ ਪਿਤਾ ਨੇ ਅਗਲੇ ਦਿਨ ਹੀ ਕੁੜੀ ਨੂੰ ਦੇਖਣ ਦਾ ਪ੍ਰੋਗਰਾਮ ਬਣਾ ਲਿਆ। ਦਲਜੀਤ ਤੇ ਅਵਤਾਰ ਸਿੰਘ ਦੋਨੋਂ ਜਣੇ ਲੜਕੀ ਨੂੰ ਦੇਖਣ ਗਏ। ਅਵਤਾਰ ਸਿੰਘ ਨੇ ਦੇਖਿਆ ਕਿ ਲੜਕੀ ਸੁਥਰੀ ਆ, ਸੁਚੱਜੀ, ਦੇਖਣ ਨੂੰ ਸੋਹਣੀ ਲੱਗਦੀ ਆ, ਤਾਂ ਉਸਨੇ ਇੱਕਦਮ ਹਾਂ ਕਰ ਦਿੱਤੀ। ਸ਼ਗਨ ਕਰਨ ਤੋਂ ਪਹਿਲਾਂ ਅਵਤਾਰ ਸਿੰਘ ਨੇ ਆਪਣੇ ਪੁੱਤਰ ਗਗਨ ਨੂੰ ਜ਼ਰੂਰ ਪੁੱਛਿਆ। ਗਗਨ ਨੇ ਵੀ ਇਹੀ ਆਖਿਆ ਕਿ ਡੈਡੀ, ਜਿਵੇਂ ਤੁਹਾਨੂੰ ਠੀਕ ਲੱਗਦਾ ਹੈ ਤੁਸੀਂ ਕਰ ਲਓ। ਲੜਕੀ ਵਾਲਿਆਂ ਵੱਲੋਂ ਵੀ ਲੜਕੀ ਦਾ ਪਿਤਾ ਤੇ ਮਾਤਾ ਤੇ ਇੱਕ ਮਾਮਾ ਨਾਲ ਆਏ ਹੋਏ ਸੀ। ਅਵਤਾਰ ਸਿੰਘ ਬਹੁਤ ਕਾਹਲਾ ਤੇ ਤੁਰੰਤ ਫੈਸਲੇ ਲੈਣ ਵਾਲਾ ਵਿਅਕਤੀ ਸੀ। ਉਸਨੇ ਇੱਕ ਲੱਡੂਆਂ ਦਾ ਡੱਬਾ ਗੁਰਦੁਆਰਾ ਸਾਹਿਬ ਵਿੱਚ ਹੀ ਮੰਗਾ ਲਿਆ ਤੇ ਉਸ ਲੜਕੀ ਨੂੰ ਸ਼ਗਨ ਕਰ ਦਿੱਤਾ। ਉਸ ਤੋਂ ਬਾਅਦ ਅਵਤਾਰ ਸਿੰਘ ਤੇ ਦਲਜੀਤ ਕੌਰ ਦੋਨਾਂ ਨੇ ਲੜਕੀ ਨੂੰ ਗੁਰਦੁਆਰਾ ਸਾਹਿਬ ਵਿੱਚ ਆਪਣੇ ਨਾਲ ਮੱਥਾ ਟਿਕਾਉਣ ਲਈ ਲੈ ਗਏ। ਬਾਬਾ ਜੀ ਤੋਂ ਅਸ਼ੀਰਵਾਦ ਲੈ ਕੇ ਆਪਣੇ ਆਪਣੇ ਘਰਾਂ ਨੂੰ ਚਲੇ ਗਏ। ਹੁਣ ਅਵਤਾਰ ਸਿੰਘ ਬਹੁਤ ਖੁਸ਼ ਸੀ। ਉਸ ਨੂੰ ਮਨਪਸੰਦ ਦੀ ਆਪਣੇ ਪੁੱਤਰ ਲਈ ਲੜਕੀ ਮਿਲ ਗਈ ਸੀ, ਜਿਸ ਦਾ ਨਾਂ ਸੀ ਹਰਪ੍ਰੀਤ ਕੌਰ। ਹਰਪ੍ਰੀਤ ਆਪਣੇ ਮਾਪਿਆਂ ਦੀ ਲਾਡਲੀ ਵੱਡੀ ਲੜਕੀ ਸੀ। ਉਸ ਤੋਂ ਛੋਟਾ ਉਸ ਦਾ ਇੱਕ ਭਰਾ ਤੇ ਇੱਕ ਭੈਣ ਵੀ ਸੀ। ਹਰਪ੍ਰੀਤ ਬਹੁਤ ਮਿਹਨਤੀ ਲੜਕੀ ਸੀ। BA, MA ਤੱਕ ਉਸਨੇ ਬਹੁਤ ਵਧੀਆ ਅੰਕਾਂ ਵਿੱਚ ਲੈ ਕੇ ਡਿਗਰੀਆਂ ਕੀਤੀਆਂ। ਅੱਗੇ ਹੋਰ ਪੜ੍ਹਨ ਦੀ ਉਹ ਇੱਛਾ ਰੱਖਦੀ ਸੀ, ਪਰ ਘਰ ਦੀ ਆਰਥਿਕ ਹਾਲਤ ਬਹੁਤੀ ਵਧੀਆ ਨਹੀਂ ਸੀ। ਜਿੱਥੋਂ ਤੱਕ ਵੀ ਪੜ੍ਹਾਈ ਕੀਤੀ, ਉਹ ਉਸਨੇ ਆਪਣੀ ਮਿਹਨਤ ਨਾਲ ਟਿਊਸ਼ਨ ਪੜ੍ਹਾ ਕੇ ਤੇ ਕੱਪੜਿਆਂ ਦੀ ਸਿਲਾਈ ਕਰਕੇ ਫੀਸਾਂ ਆਪ ਖੁਦ ਭਰ ਕੇ ਕੀਤੀ ਸੀ। ਉਹ ਆਪਣੇ ਪਿਤਾ ਤੇ ਬਹੁਤਾ ਭਾਰ ਨਹੀਂ ਬਣਨਾ ਚਾਹੁੰਦੀ ਸੀ। ਉਸ ਦਾ ਪਿਤਾ ਇੱਕ ਪ੍ਰਾਈਵੇਟ ਛੋਟੀ ਜਿਹੀ ਫੈਕਟਰੀ 'ਚ ਨੌਕਰੀ ਕਰਦਾ ਸੀ। ਉਸ ਦੀ ਤਨਖਾਹ ਨਾਲ ਘਰ ਦਾ ਮਸਾਂ ਹੀ ਗੁਜ਼ਾਰਾ ਚੱਲਦਾ ਸੀ।
ਹਰਪ੍ਰੀਤ ਬਹੁਤ ਸੋਹਣੀ, ਸੁਨੱਖੀ, ਸੁਚੱਜੀ ਇੱਕ ਲੜਕੀ ਸੀ, ਜਿਸ ਨੇ ਬਹੁਤ ਮਿਹਨਤ ਨਾਲ ਇੱਥੇ ਤੱਕ ਪੜ੍ਹਾਈ ਕੀਤੀ। ਹੁਣ ਜਦੋਂ ਉਸ ਦਾ ਰਿਸ਼ਤਾ ਗਗਨ ਨਾਲ ਹੋ ਜਾਂਦਾ ਹੈ, ਗਗਨ ਭਾਵੇਂ ਉਸਨੇ ਦੇਖਿਆ ਨਹੀਂ, ਨਾ ਹੀ ਗਗਨ ਨੇ ਹਰਪ੍ਰੀਤ ਨੂੰ ਦੇਖਿਆ ਸੀ। ਗਗਨ ਨੂੰ ਆਪਣੇ ਪਿਤਾ ਅਵਤਾਰ ਸਿੰਘ ਤੇ ਵਿਸ਼ਵਾਸ ਸੀ ਕਿ ਉਹਨਾਂ ਨੇ ਉਸ ਵਾਸਤੇ ਲੜਕੀ ਵਧੀਆ ਹੀ ਦੇਖੀ ਹੋਣੀ ਆ, ਪਰ ਕੁੜੀ ਦੇ ਮਾਪੇ ਨੇ ਤਾਂ ਕਿਸੇ ਨੇ ਵੀ ਲੜਕਾ ਨਹੀਂ ਵੇਖਿਆ ਸੀ। ਇਸ ਰਿਸ਼ਤੇ ਸੰਬੰਧੀ ਉਹਨਾਂ ਨੇ ਆਪਣੇ ਸ਼ਰੀਕੇ ਕਬੀਲੇ ਵਿੱਚ ਕੋਈ ਗੱਲ ਨਹੀਂ ਦੱਸੀ ਸੀ। ਉਹ ਇਸ ਗੱਲੋਂ ਡਰਦੇ ਸੀ ਕਿ ਜੇਕਰ ਅਸੀਂ ਆਪਣੇ ਸ਼ਰੀਕੇ ਵਿੱਚ ਇਸ ਰਿਸ਼ਤੇ ਬਾਰੇ ਗੱਲ ਕੀਤੀ ਤਾਂ ਸ਼ਰੀਕੇ ਵਾਲਿਆਂ ਨੇ ਰਿਸ਼ਤਾ ਸਿਰੇ ਨਹੀਂ ਚੜ੍ਹਨ ਦੇਣਾ ਸੀ। ਉਹਨਾਂ ਨੂੰ ਡਰ ਸੀ ਕਿ ਲੜਕਾ ਦੇਖਿਆ ਨਹੀਂ, ਪਤਾ ਨਹੀਂ ਲੜਕਾ ਕਿਵੇਂ ਦਾ ਹੋਵੇ, ਕਿਵੇਂ ਦਾ ਨਹੀਂ, ਜਿਸ ਕਾਰਨ ਉਹਨਾਂ ਨੇ ਰਿਸ਼ਤਾ ਕਰਨਾ ਨਹੀਂ ਦੇਣਾ ਸੀ। ਹਰਪ੍ਰੀਤ ਦੇ ਮਾਮੇ ਅਵਤਾਰ ਸਿੰਘ ਨੂੰ ਜਾਣਦੇ ਸੀ। ਉਹਨਾਂ ਨੇ ਅਵਤਾਰ ਸਿੰਘ ਦੇ ਮੂੰਹ ਨੂੰ ਦੇਖ ਕੇ ਰਿਸ਼ਤਾ ਕਰਨ ਲਈ ਆਪਣੀ ਭੈਣ ਨੂੰ ਮਨਾ ਲਿਆ। ਹੁਣ ਗਗਨ ਤੇ ਹਰਪ੍ਰੀਤ ਫੋਨ ਰਾਹੀਂ ਇੱਕ ਦੂਜੇ ਨਾਲ ਹਰ ਰੋਜ਼ ਗੱਲ ਕਰ ਲੈਂਦੇ ਸੀ। ਗਗਨ ਨੇ ਕਈ ਵਾਰ ਸ਼ਰਾਬ ਵੀ ਪੀਤੀ ਹੋਣੀ ਤੇ ਹਰਪ੍ਰੀਤ ਨੂੰ ਫੋਨ ਮਿਲਾ ਲੈਣਾ। ਹਰਪ੍ਰੀਤ ਨੇ ਆਪਣੇ ਮੰਮੀ ਪਾਪਾ ਨਾਲ ਇਸ ਵਿਸ਼ੇ ਤੇ ਕਦੀ ਗੱਲ ਨਹੀਂ ਕਰਨੀ। ਹਰਪ੍ਰੀਤ ਨੂੰ ਪਤਾ ਸੀ ਕਿ ਜੇਕਰ ਮੈਂ ਆਪਣੀ ਮੰਮੀ ਪਾਪਾ ਨਾਲ ਗਗਨ ਦੀ ਸ਼ਰਾਬ ਬਾਰੇ ਗੱਲ ਕਰ ਦਿੱਤੀ ਤਾਂ ਉਹਨਾਂ ਨੇ ਮੇਰਾ ਰਿਸ਼ਤਾ ਤੁੜਵਾ ਦੇਣਾ ਹੈ। ਹਰਪ੍ਰੀਤ ਨੇ ਭਾਵੇਂ ਗਗਨ ਨੂੰ ਦੇਖਿਆ ਤੱਕ ਨਹੀਂ ਸੀ, ਬਸ ਫੋਨ ਦੇ ਜ਼ਰੀਏ ਹੀ ਉਹਨਾਂ ਦਾ ਆਪਸ ਵਿੱਚ ਬਹੁਤ ਗੂੜ੍ਹਾ ਪਿਆਰ ਪੈ ਗਿਆ ਸੀ। ਇਸ ਗੱਲ ਦੀ ਤਾਂ ਉਹਨਾਂ ਨੇ ਆਪਣੇ ਮਾਪਿਆਂ ਨੂੰ ਭਿਣਕ ਵੀ ਨਹੀਂ ਪੈਣ ਦਿੱਤੀ ਕਿ ਗਗਨ ਮੇਰੇ ਨਾਲ ਸ਼ਰਾਬ ਪੀ ਕੇ ਗੱਲ ਕਰਦਾ। ਇਸ ਰਿਸ਼ਤੇ ਨੂੰ ਹੋਏ ਲਗਭਗ 2 ਸਾਲ ਦਾ ਸਮਾਂ ਹੋ ਜਾਂਦਾ ਹੈ। ਉਧਰ ਗਗਨ ਦੇ ਪੇਪਰ ਅਜੇ ਕੱਚੇ ਹੁੰਦੇ ਨੇ। ਜੇਕਰ ਉਹ ਇਸ ਤਰ੍ਹਾਂ ਆ ਜਾਂਦਾ ਤਾਂ ਵਾਪਸ ਨਹੀਂ ਜਾ ਸਕਦਾ ਸੀ। ਉਧਰ ਹਰਪ੍ਰੀਤ ਦੇ ਘਰਦਿਆਂ ਨੂੰ ਰਿਸ਼ਤੇਦਾਰਾਂ ਨੇ ਵਾਰ-ਵਾਰ ਆਖਣਾ ਕਿ ਲੜਕੀ ਦਾ ਹੁਣ ਕਿਤੇ ਰਿਸ਼ਤਾ ਕਰ ਦਿਓ। ਹਰਪ੍ਰੀਤ ਦੀ ਮੰਮੀ ਇਹ ਆਖ ਦਿੰਦੀ ਸੀ ਕਿ ਸਾਡੀ ਕਿਸੇ ਥਾਂ ਲੜਕੇ ਨਾਲ ਗੱਲ ਚੱਲਦੀ ਆ, ਜਲਦੀ ਹੀ ਅਸੀਂ ਕਰ ਦੇਵਾਂਗੇ। ਉਧਰ ਹਰਪ੍ਰੀਤ ਦੇ ਸੱਸ ਸਹੁਰੇ ਨੂੰ ਇਸ ਗੱਲ ਦੀ ਬਹੁਤ ਪਰੇਸ਼ਾਨੀ ਸੀ ਕਿ 2 ਸਾਲ ਹੋ ਚੁੱਕੇ ਰਿਸ਼ਤਾ ਹੋਏ ਨੂੰ, ਉਹਨਾਂ ਦੇ ਲੜਕੇ ਦੇ ਅਜੇ ਪੱਕੇ ਪੇਪਰ ਵੀ ਨਹੀਂ, ਪਰ ਲੜਕੀ ਵਾਲੇ ਬਹੁਤ ਜ਼ੁਬਾਨ ਦੇ ਪੱਕੇ ਸੀ। ਉਹ ਇੰਤਜ਼ਾਰ ਕਰਦੇ ਸੀ, ਜਦੋਂ ਵੀ ਪੱਕੇ ਪੇਪਰ ਹੋਏ ਉਦੋਂ ਹੀ ਅਸੀਂ ਵਿਆਹ ਕਰ ਦੇਣਾ ਹੈ। ਅਵਤਾਰ ਸਿੰਘ ਭਾਵੇਂ ਉੱਪਰੋਂ ਕੁਝ ਨਹੀਂ ਸੀ ਬੋਲਦਾ, ਪਰ ਅੰਦਰੋਂ ਅੰਦਰੀ ਉਹ ਬਹੁਤ ਪਰੇਸ਼ਾਨ ਸੀ ਕਿ ਪਹਿਲਾਂ ਵੀ ਇਹੀ ਕਾਰਨ ਕਰਕੇ ਗਗਨ ਦਾ ਰਿਸ਼ਤਾ ਟੁੱਟ ਗਿਆ ਸੀ, ਕਿਤੇ ਦੂਜੀ ਵਾਰੀ ਵੀ ਇਹ ਗੱਲ ਨਾ ਹੋ ਜਾਵੇ। ਹਰਪ੍ਰੀਤ ਬੜੀ ਸਿਆਣੀ ਲੜਕੀ ਸੀ, ਜਿਸ ਨੇ ਹਰ ਰੋਜ਼ ਗਗਨ ਨਾਲ ਬੜੇ ਪਿਆਰ ਨਾਲ ਗੱਲ ਕਰਨੀ ਸੀ। ਹੌਲੀ-ਹੌਲੀ ਉਸਨੇ ਸ਼ਰਾਬ ਪੀਣੀ ਵੀ ਘੱਟ ਕਰ ਦਿੱਤੀ ਸੀ। ਜਿਉਂ ਹੀ ਪੇਪਰ ਖੁੱਲ੍ਹੇ, ਗਗਨ ਦੇ ਜਲਦੀ ਤੋਂ ਜਲਦੀ ਪੇਪਰ ਪੱਕੇ ਭਰ ਦਿੱਤੇ ਗਏ ਤੇ ਪਰਮਾਤਮਾ ਦੀ ਕਿਰਪਾ ਨਾਲ ਉਹ 2 ਕੁ ਮਹੀਨੇ ਵਿੱਚ ਹੀ ਪੱਕਾ ਹੋ ਗਿਆ। ਅਵਤਾਰ ਸਿੰਘ ਨੇ ਵਿਆਹ ਦੀ ਤਰੀਕ ਪੱਕੀ ਕਰ ਲਈ। ਵਿਆਹ ਦੀਆਂ ਤਿਆਰੀਆਂ ਚੱਲ ਪਈਆਂ, ਪਰ ਲੜਕਾ ਅਜੇ ਤੱਕ ਘਰ ਨਹੀਂ ਪਹੁੰਚਿਆ ਸੀ। ਵਿਆਹ ਦੇ ਕਾਰਡ ਵੀ ਛਪਵਾ ਲਏ ਸੀ। ਸਾਰੇ ਰਿਸ਼ਤੇਦਾਰਾਂ ਨੂੰ ਕਾਰਡ ਵੰਡ ਦਿੱਤੇ ਗਏ। ਵਿਆਹ ਦੀ ਚਿੱਠੀ ਵੀ ਮੰਗਵਾ ਲਈ ਗਈ। ਉਹਨਾਂ ਨੂੰ ਹਰ ਕੋਈ ਮਖੌਲ ਕਰਦਾ, ਕਿ ਤੁਹਾਡਾ ਲੜਕਾ ਤਾਂ ਅਜੇ ਆਇਆ ਨਹੀਂ, ਤੁਸੀਂ ਕਾਰਡ ਵੀ ਵੰਡ ਦਿੱਤੇ, ਵਿਆਹ ਦੀ ਤਰੀਕ ਵੀ ਪੱਕੀ ਕਰ ਲਈ। ਵਿਆਹ ਦੀ ਤਰੀਕ ਤੋਂ 4 ਦਿਨ ਪਹਿਲਾਂ ਗਗਨ ਨੂੰ ਪੱਕੇ ਪੇਪਰ ਮਿਲੇ। ਉਸ ਦਿਨ ਦੀ ਹੀ ਉਸ ਦੀ ਫਲਾਈਟ ਸੀ। ਬਸ 3 ਕੁ ਦਿਨ ਪਹਿਲਾਂ ਹੀ ਉਹ ਵਿਆਹ ਤੋਂ ਆਪਣੇ ਘਰ ਪਹੁੰਚ ਗਿਆ। ਜਦੋਂ ਗਗਨ ਆਪਣੇ ਘਰ ਆਉਂਦਾ ਹੈ, ਉਸਦੇ ਮਾਤਾ-ਪਿਤਾ ਫੁੱਲੇ ਨਹੀਂ ਸਮਾਏ। ਗਗਨ ਆਪਣੇ ਘਰ 4 ਸਾਲਾਂ ਤੋਂ ਬਾਅਦ ਆਇਆ। ਉਸਦਾ ਮਾਮਾ ਉਸ ਨੂੰ ਘਰ ਛੱਡ ਕੇ ਵਾਪਸ ਆਪਣੇ ਘਰ ਨੂੰ ਚਲਾ ਗਿਆ। ਘਰ ਵਿੱਚ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ। ਹਲਵਾਈ ਭੱਠੀ ਤੇ ਮਠਿਆਈਆਂ ਬਣਾ ਰਿਹਾ ਸੀ। ਗਗਨ ਨੇ ਆਉਂਦੇ ਸਾਰ ਹੀ ਜਿੱਦ ਕੀਤੀ ਕਿ ਮੈਂ ਉਸ ਲੜਕੇ ਨੂੰ ਵੇਖਣ ਜਾਣਾ ਹੈ ਜਿਸ ਨਾਲ ਮੇਰਾ ਵਿਆਹ ਹੈ। ਉਸ ਦੇ ਪਿਤਾ ਨੇ ਉਸ ਦਿਨ ਰੋਕਿਆ ਕਿ ਅੱਜ ਦੀਵਾਲੀ ਦਾ ਤਿਉਹਾਰ ਹੈ, ਤੂੰ ਅੱਜ ਰੁਕ ਜਾ, ਕੱਲ੍ਹ ਨੂੰ ਮੈਂ ਤੇਰੇ ਨਾਲ ਚੱਲਾਂਗਾ ਤੇ ਮੈਂ ਤੈਨੂੰ ਲੜਕੀ ਨੂੰ ਦਿਖਾ ਲਿਆਵਾਂਗਾ। ਗਗਨ ਬੜਾ ਜਿੱਦੀ ਸੁਭਾਅ ਦਾ ਮਾਲਕ ਸੀ। ਉਸਨੇ ਆਪਣੀ ਸੱਸ ਨੂੰ ਇਹ ਵੀ ਆਖ ਦਿੱਤਾ ਕਿ ਬਸ ਤੂੰ ਤੇ ਤੇਰੀ ਲੜਕੀ ਹੀ ਮੈਨੂੰ ਮਿਲਣ ਲਈ ਆਵੇ, ਕੋਈ ਵੀ ਹੋਰ ਘਰ ਦਾ ਮੈਂਬਰ ਨਹੀਂ ਨਾਲ ਲੈ ਕੇ ਆਉਣਾ। ਹਰਪ੍ਰੀਤ ਦੇ ਘਰ ਸਿਵਾਏ ਉਸਦੇ ਮੰਮੀ ਪਾਪਾ, ਭੈਣ ਭਰਾ ਤੋਂ ਬਿਨਾਂ ਆਂਢੀ ਗੁਆਂਢੀ ਕਿਸੇ ਨੂੰ ਨਹੀਂ ਪਤਾ ਸੀ ਕਿ ਹਰਪ੍ਰੀਤ ਤੇ ਉਸਦੀ ਮੰਮੀ ਅੱਜ ਸ਼ਹਿਰ ਕਿਉਂ ਗਈਆਂ ਹਨ। ਹਰਪ੍ਰੀਤ ਦੀ ਮੰਮੀ ਗਗਨ ਨੂੰ ਵੇਖਦੀ ਆ ਤਾਂ ਇੱਕਦਮ ਹੈਰਾਨ ਹੋ ਜਾਂਦੀ ਆ। ਜਿਹੋ ਜਿਹੀ ਉਹ ਤਸਵੀਰ ਆਪਣੇ ਜਵਾਈ ਬਾਰੇ ਸੋਚਦੀ ਸੀ, ਉਸ ਨਾਲੋਂ ਉਹ ਸੋਹਣਾ ਸੀ। ਹਰਪ੍ਰੀਤ ਨੂੰ ਵੀ ਗਗਨ ਵਧੀਆ ਲੱਗਿਆ। ਸਭ ਵਿਵਹਾਰ, ਉਸ ਦੀ ਬੋਲਚਾਲ, ਉਸ ਦੇ ਪਿਆਰ ਨੇ ਹਰਪ੍ਰੀਤ ਨੂੰ ਪਹਿਲਾਂ ਹੀ ਮੋਹ ਲਿਆ ਸੀ। ਦੇਰ ਸ਼ਾਮ ਨੂੰ ਉਹ ਆਪਣੇ ਘਰ ਵਾਪਸ ਆ ਜਾਂਦਾ ਹੈ ਤੇ ਆਪਣੇ ਪਿਤਾ ਅਵਤਾਰ ਸਿੰਘ ਨਾਲ ਸਾਰੀਆਂ ਗੱਲਾਂ ਸਾਂਝੀਆਂ ਕਰਦਾ ਹੈ। ਵਿਆਹ ਨੂੰ 2 ਦਿਨ ਰਹਿ ਚੁੱਕੇ ਸੀ। 4 ਸਾਲਾਂ ਬਾਅਦ ਆਉਣ ਕਰਕੇ ਉਸ ਦਾ ਮਨ ਕਰਦਾ ਸੀ ਮੈਂ ਬਾਜ਼ਾਰ ਵਿੱਚ ਘੁੰਮ ਕੇ ਆਵਾਂ, ਪਰ ਅਵਤਾਰ ਸਿੰਘ ਤੇ ਗਗਨ ਦੀ ਮਾਂ ਉਸ ਨੂੰ ਮਨ੍ਹਾ ਕਰਦੇ ਰਹੇ, ਪਰ ਉਸਨੇ ਕਿਸੇ ਦੀ ਨਹੀਂ ਸੁਣੀ। ਅਵਤਾਰ ਸਿੰਘ ਨੇ ਪਹਿਲਾਂ ਹੀ ਲੜਕੀ ਵਾਲਿਆਂ ਨੂੰ ਆਖ ਦਿੱਤਾ ਸੀ ਕਿ ਅਸੀਂ ਥੋੜ੍ਹੀ ਬਰਾਤ ਲੈ ਕੇ ਆਵਾਂਗੇ, ਸਿਰਫ ਚਾਹ ਪਾਣੀ ਪੀ ਕੇ ਅਸੀਂ ਵਾਪਸ ਚਲੇ ਜਾਣਾ। ਅਸੀਂ ਆਪਣੇ ਘਰ ਹੀ ਪਾਰਟੀ ਦਾ ਪ੍ਰਬੰਧ ਕੀਤਾ ਹੋਇਆ ਹੈ। ਲੜਕੀ ਵਾਲਿਆਂ ਨੇ ਬੜੀ ਜਿੱਦ ਕੀਤੀ ਕਿ ਨਹੀਂ, ਅਸੀਂ ਦੁਪਹਿਰ ਦਾ ਖਾਣਾ ਖਾਣ ਤੋਂ ਬਿਨਾਂ ਬਰਾਤ ਨੂੰ ਵਾਪਸ ਨਹੀਂ ਭੇਜਾਂਗੇ। ਪਰ ਅਵਤਾਰ ਸਿੰਘ ਵੀ ਬੜਾ ਜਿੱਦੀ ਬੰਦਾ ਸੀ। ਜੋ ਗੱਲ ਉਹ ਕਹਿ ਦਿੰਦਾ ਸੀ, ਉਹ ਕਰਕੇ ਦਿਖਾਉਂਦਾ ਸੀ। ਅਵਤਾਰ ਸਿੰਘ ਦਾ ਆਪਣਾ ਲੜਕਾ ਤਾਂ +2 ਹੀ ਪਾਸ ਸੀ, ਲੜਕੀ ਨੇ ਐਮਏ ਤੱਕ ਪੜ੍ਹਾਈ ਕੀਤੀ ਹੋਈ ਸੀ। ਇਸ ਕਰਕੇ ਉਹ ਲੜਕੀ ਵਾਲਿਆਂ ਦਾ ਬਹੁਤਾ ਖਰਚਾ ਨਹੀਂ ਕਰਵਾਉਣਾ ਚਾਹੁੰਦਾ ਸੀ। ਉਹ ਸੋਚਦਾ ਸੀ, ਜਿਸ ਨੇ ਮੈਨੂੰ ਇੰਨੀ ਸੁਚੱਜੀ ਧੀ ਦਾ ਰਿਸ਼ਤਾ ਦਿੱਤਾ ਹੈ ਤਾਂ ਮੈਂ ਹੋਰ ਇਹਨਾਂ ਦਾ ਖਰਚਾ ਕਿਉਂ ਕਰਾਵਾਂ। ਅਵਤਾਰ ਸਿੰਘ ਨੂੰ ਆਪਣੀ ਨੂੰਹ ਦਾ ਬਹੁਤ ਚਾਅ ਸੀ। ਉਹ ਕੋਈ ਦਿਨ ਅਜਿਹਾ ਨਹੀਂ ਸੀ ਜਿਸ ਦਿਨ ਉਹ ਨੂੰਹ ਨਾਲ ਗੱਲਾਂ ਨਹੀਂ ਕਰਦਾ ਹੁੰਦਾ ਸੀ। ਹਮੇਸ਼ਾ ਆਪਣੀ ਨੂੰਹ ਨੂੰ ਇੱਕ ਗੱਲ ਆਖਦਾ ਸੀ ਕਿ ਪੁੱਤ, ਤੂੰ ਮੇਰੀ ਨੂੰਹ ਨਹੀਂ, ਮੇਰੀ ਧੀ ਆ, ਤੂੰ ਵੀ ਮੈਨੂੰ ਆਪਣਾ ਬਾਪ ਹੀ ਸਮਝਣਾ। ਅਵਤਾਰ ਸਿੰਘ ਨੇ ਵਿਆਹ ਤੇ ਸਾਰੇ ਰਿਸ਼ਤੇਦਾਰਾਂ ਨੂੰ ਸੱਦਿਆ ਹੋਇਆ ਸੀ। ਬਰਾਤ ਵਿੱਚ ਬਸ 25 ਕੁ ਬੰਦੇ ਹੀ ਸੀ। ਅਵਤਾਰ ਸਿੰਘ ਨੇ ਆਪਣੇ ਸ਼ਹਿਰ ਵਿੱਚ ਪੈਲੇਸ ਕੀਤਾ ਹੋਇਆ ਸੀ, ਜਿਸ ਵਿੱਚ ਉੱਥੇ ਪਾਰਟੀ ਦਾ ਪ੍ਰਬੰਧ ਰੱਖਿਆ ਹੋਇਆ ਸੀ।
ਬਰਾਤ ਵਾਲੇ ਦਿਨ ਅਵਤਾਰ ਸਿੰਘ ਬਹੁਤ ਜਲਦੀ ਬਰਾਤ ਨੂੰ ਘਰੋਂ ਤੋਰ ਦਿੰਦਾ ਹੈ। ਸਹੀ ਸਮੇਂ ਤੇ ਬਰਾਤ ਕੁੜੀ ਵਾਲਿਆਂ ਦੇ ਘਰ ਪਹੁੰਚ ਜਾਂਦੀ ਆ। ਆਨੰਦ ਕਾਰਜਾਂ ਦੀ ਰਸਮ ਹੁੰਦੀ ਆ ਤੇ 12 ਕੁ ਵਜੇ ਬਰਾਤ ਨੂੰ ਵਿਦਾ ਕਰ ਦਿੰਦੇ ਹਨ। ਅਵਤਾਰ ਸਿੰਘ ਭਾਵੇਂ ਬਹੁਤ ਸ਼ਰਾਬੀ ਸੀ, ਪਰ ਉਸਨੇ ਉਦੋਂ ਤੱਕ ਸ਼ਰਾਬ ਨਹੀਂ ਪੀਤੀ ਜਦੋਂ ਤੱਕ ਨੂੰਹ ਦੀ ਡੋਲੀ ਘਰ ਨਹੀਂ ਆ ਗਈ। ਉਹੀ ਡੋਲੀ ਲੈ ਕੇ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ ਜੀ।